ਅਰੈਸਟ ਕੀਤਾ ਇੰਡੀਆ ਦੀ ਸਿਕਿਉਰਿਟੀ ਦੇ ਰਿਲੇਟਡ ਇੰਪੋਰਟੈਂਟ ਜਾਣਕਾਰੀ ਪਾਕਿਸਤਾਨ ਆਈਐਸਆਈ ਨੂੰ ਦੇਣ ਕਰਕੇ, ਤੇ ਇਸ ਦਾ ਕੇਸ ਐਨਆਈਏ ਨੂੰ ਟ੍ਰਾਂਸਫਰ ਨਹੀਂ ਕੀਤਾ। ਨਾ ਐਨਐਸਏ ਲਾਈ, ਨਾ ਯੂਆਪਾ ਲਾਇਆ, ਨਾ ਦੇਸ਼ ਧਰੋਹ ਦਾ ਮੁਕੱਦਮਾ ਲਾਇਆ। ਪੰਜਾਬੀ ਹਿੰਦੂ, ਇਹ ਆ ਆਰਐਸਐਸ ਦਾ ਅਸਲੀ ਚਿਹਰਾ। ਆਰਐਸਐਸ ਹਿੰਦੂ ਧਰਮ ਦੀ ਸਭ ਤੋਂ ਵੱਡੀ ਦੁਸ਼ਮਣ ਜਮਾਤ ਆ। ਇਹ ਸਿਰਫ ਮੰਦਰਾਂ ਤੇ ਕਬਜ਼ਾ ਕਰਨਾ ਚਾਹੁੰਦੀ ਆ ਪੈਸੇ ਲਈ। ਸਭ ਤੋਂ ਵੱਡੀ ਐਗਜ਼ਾਮਪਲ ਰਾਮ ਮੰਦਰ ਆ, ਜਿਹੜਾ ਸਾਰਾ ਕੰਟਰੋਲ ਆਰਐਸਐਸ ਨੇ ਆਪਣੇ ਹੱਥਾਂ 'ਚ ਲਿਆ। ਸਗੋਂ ਸ਼ੰਕਰਾਚਾਰਿਆ ਜੀ ਨੂੰ ਕੰਟਰੋਲ ਦੇਣਾ ਚਾਹੀਦਾ ਸੀ, ਜੋ ਹਿੰਦੂ ਧਰਮ ਦੇ ਸਭ ਤੋਂ ਪੂਜਨੀਕ ਸੰਤ ਨੇ। ਕੀ ਕਸੂਰ ਸੀ ਅੰਮ੍ਰਿਤਪਾਲ ਸਿੰਘ ਦਾ ਤੇ ਉਹਨਾਂ ਦੇ ਸਾਥੀਆਂ ਦਾ, ਜਦੋਂ ਇਹਨਾਂ ਨੂੰ ਐਨਐਸਏ ਲਾ ਕੇ ਤੁਸੀਂ ਜੇਲ੍ਹ ਦੇ ਵਿੱਚ ਬੰਦ ਕਰ ਦਿੱਤਾ? ਇਹ ਗੁਲਾਮੀ ਆ, ਗੁਲਾਮੀ ਦੀ ਨਿਸ਼ਾਨੀ ਆ। ਕਿਸੇ ਨਹੀਂ ਬੋਲਣਾ, ਪਰ ਪਤਾ ਸਭ ਨੂੰ ਆ, ਹਕੂਮਤ ਦਾ ਡਰ ਹੀ ਇੰਨਾ ਵੀ ਲੱਤਾਂ ਭਾਰ ਨਹੀਂ ਚੱਲਦੀਆਂ ਹੈਗੀਆਂ। ਧੰਨ ਆ ਦੀਪ ਸਿੱਧੂ ਤੇ ਅੰਮ੍ਰਿਤਪਾਲ ਤੇ ਜੱਗੀ ਜੋਹਲ, ਜੋ ਸਿੱਧਾ ਹਿੱਕ ਦੇ ਵਿੱਚ ਆਣ ਕੇ ਵੱਜੇ ਸਰਕਾਰ ਦੀ। B J P leader from Kashmir Tariq Ahmad Mir was arrested in twenty twenty. ਇਹ ਹਥਿਆਰ ਇਕੱਠਾ ਕਰਦਾ ਸੀ ਹਿਜਬੁਲ ਮੁਜਾਹਿਦੀਨ ਕਮਾਂਡਰ ਨਵੀਦ ਬਾਬੂ ਦੇ ਵਾਸਤੇ। ਕੋਈ ਐਨਐਸਏ ਨਹੀਂ ਲੱਗੀ। ਬੀਜੇਪੀ ਚ ਆਣ ਕੇ ਸਾਰੇ ਸੰਤ।